ਸਾਤ ਅਚਰੀਆ ਕਾ ਅਸਰੇ ਪੰਜਾਬ ਆਵਾਸ ਨੂੰ ਡਾ ਸਵਾਗਤ ਹੈ ਆਪਣੇ YouTube ਚੈਨਲ ਵੈਦਰ ਬਾਈ ਕਰਨ ਵਿੱਚ ਜਿਸੂ ਚ ਅਪਨ 10 ਪਰ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰ ਰਹੇ 8 ਵਜੇ ਤੋਂ ਲੈ ਕੇ ਸਵੇਰ ਤਈ ਪੰਜਾਬ ਦੇ ਕਿੰਨਾ ਭਾਗਾਂ ਵਿੱਚ ਮੀਂਹ ਕਣ ਦੇ ਸਾਰਾ ਨਾ ਕਿਸਾਨ ਵੀਰਾਂ ਲਈ ਕੀ ਅਪਰੇਟਿਵ ਵੀਡੀਓ ਸ਼ੁਰੂ ਕਰਨ ਤੋਂ ਆਪਣੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਇਆ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰੋ ਚਲੋ ਅੱਜ ਦੀ ਵੀਡੀਓ ਵਾਲੇ ਖਤਵੇ ਦੀਆਂ ਪੰਜਾਬ ਦੀਆਂ ਲਾਈਵ ਸੈਟਿੰਗਾਂ ਦੇਖ ਸਕਦੇ ਹੋ ਪੰਜਾਬ ਦਾ ਆਪਣੇ ਜਿਹੜੇ ਹਰਿਆਣੇ ਦੇ ਦਿੱਲੀ ਦੇ ਭਾਗ ਹੋ ਗਏ ਹਰਿਆਣੇ ਦੇ ਤੇ ਦਿੱਲੀ ਹੋ ਗਏ ਆਪ ਨੂੰ ਕਾਫੀ ਮੀਂਹ ਦੇਖਣ ਨੂੰ ਮਿਲਿਆ ਸ਼ਾਮੀ ਸ਼ਾਮ ਇੱਧਰ ਸਿਸਟਮ ਕ੍ਰੀਏਟ ਹੋਇਆ 2:30 ਵਜੇ ਤੋਂ ਬਾਅਦ ਜਿਸ ਨੇ ਆਪਣੇ 2:00 ਤੇ 3:00 ਵਜੇ ਆਪਣੇ 3:00 4:00 ਵਜੇ ਪੰਜਾਬ ਦੇ ਆਪਣੇ ਮਾਲਵੇ ਸਾਈਡ ਵਾਲੇ ਵੀ ਮੀਂਹ ਦੇਖਣ ਨੂੰ ਮਿਲਿਆ ਉਹ ਵੀ ਆਪਾਂ ਜਿਲ੍ਹੇ ਵਾ ਵਿੱਚ ਗੱਲ ਕਰਦੇ ਕਿੰਨਾ ਭਾਗਾਂ ਜਮੀਂ ਦੇ ਫਿਲ ਮਿਲਿਆ ਪੰਜਾਬ ਦੇ ਹਵਾ ਭਾ ਕੋਈ ਮਾਨਸਾਪਾ ਢਿੰਡਾ ਦੇ ਮੋਕੇ ਤੇ ਬਰਨਾਲੇ ਦੇ ਸੰਗਰੂਰ ਦੇ ਪਟਿਆਲੇ ਦੇ ਫਤਗੜ ਦੇ ਇਹਨਾਂ ਦੇ ਸਾਰੇ ਪਾਕਾਂ ਵਿੱਚ ਸਾਰੇ ਜ਼ਿਲ੍ਹਿਆਂ ਦੇ ਮਤਲਬ ਸੌਰੀ ਜ਼ਿਲ੍ਹੇ ਦੇ ਸਾਰੇ ਵੀ ਸਾਰੇ ਪਿੰਡਾਂ ਵਿੱਚ ਨਹੀਂ ਮੀਂਹ ਦੇਖਣ ਨੂੰ ਮਿਲਿਆ ਪਰ ਆਪਣ ਨੂੰ ਫੇਵੀ ਕਾਫੀ ਮੀਂਹ ਦੇਖਣ ਨੂੰ ਮਿਲਿਆ ਇਹਨਾਂ ਭਾਗਾਂ ਵਿੱਚ ਵੀ ਤੇ ਆਪਣੇ ਹਵਾ ਵੀ ਕਾਫੀ ਚੱਲੀ ਸ਼ਾਮੀ ਇਹਨਾਂ ਭਾਗਾਂ ਵਿੱਚ ਮਾਰਵਦੇ ਬਾਕੀ ਮਾਝੇ ਦੁਆਬੇ ਦੇ ਭਾਗ ਜਿਆਦਾਤਰ ਆਪਣ ਨੂੰ ਸਾਫ਼ ਹੀ ਦੇਖਣ ਨੂੰ ਮਿਲੇ ਤੇ ਆਪਣੇ ਖੁਮਸ ਕਾਫੀ ਵੱਡੇ ਪੱਦਰ ਤੇ ਬਣੀ ਹੋਈ ਹੈ ਮਾਝੇ ਦੁਆਬੇ ਵਾਲ ਤੇ ਆਪਣ ਨੂੰ ਹਵਾ ਵੀ ਥੋੜੀ ਪੋੜੀ ਦੇਖਣ ਨੂੰ ਮਿਲੀ ਕੋਈ ਖਾਸ ਹਵਾਨੀ ਦੇਖਣ ਨੂੰ ਮਿਲੀ ਬ ਬਾਕੀ ਆਪਣੇ ਮਾਲਵੇ ਵਾਲੇ ਹਵਾ ਹਾਲੇ ਵੀ ਥੋੜੀ ਜਿਹੀ ਚੱਲ ਰਹੀ ਹੈ ਬਾਕੀ ਹੋ ਸਕਦਾ 2-3 ਵਜੇ ਆਪਣੇ ਪੰਜਾਬ ਦੇ ਸਾਰੇ ਭਾਗਾਂ ਵਿੱਚ ਹਵਾ ਥੋੜੀ ਜਿਹੀ ਤੇਜ਼ ਚੱਲ ਸਕਦੀ ਹੈ ਬਾਕੀ ਆਪਣੇ 6:30 ਵਜੇ ਬਾਕੀ ਹੁਣ ਸਿਸਟਮ ਲਗਭਗ ਆਪਣੇ ਮਾਲਵੇ ਦੇ ਲਗਭਗ ਸਾਰੇ ਭਾਗਾਂ ਵਿੱਚ ਨਿਕਲ ਚੁੱਕਾ ਹੈ ਥੋੜੇ ਬਹੁਤ ਇੱਕ ਦੋ ਕਪਾ ਗਏ ਉਹਨਾਂ ਵਿੱਚ ਆਉਂਦੇ 1-2 ਘੰਟੇ ਚ ਕਰਾਸ ਕਰ ਜਾਊਗਾ ਕਿਉਂਕਿ ਸਿਸਟਮ ਨਗਾਹ ਵੱਧ ਜਾ ਰਿਹਾ ਹੈ ਬਾਕੀ ਆਪਣੇ 6:30 ਵਜੇ ਤੋਂ ਮਤਲਬ ਲਗਭਗ ਰਾਤ ਬਿਲਕੁਲ ਸਾਫੀ ਦੇਖਣ ਨੂੰ ਲੱਗੀ ਹੋ ਸਕਦਾ ਹੈ ਪੂਰਾ ਚਾਂਸ ਨਹੀਂ ਹੈ ਨਾ ਆਪਣੇ 20-30% ਚਾਂਸ ਹਨ ਸਵੇਰੇ 6:30 ਵਜੇ ਜਾਂ ਕਿ ਸਾਡੇ ਸਵੇਰ ਤਾਈਂ ਮੌਸਮ ਲਗਭਗ ਸਾਫ਼ ਹੀ ਦੇਖਣ ਨੂੰ ਮਿਲੂਗਾ ਸਵੇਰ ਨੂੰ ਫਿਰ ਮਾੜੀ ਮੋਟੀ ਕਾਰਵਾਈ ਦੇਖਣ ਮਿਲੇ ਤੇ ਰਾਤ ਨੂੰ ਹਵਾ ਚੱਲ ਸਕਦੀ ਹੈ ਆਪਣੇ 2-3 ਵਜੇ ਤੋਂ ਬਾਅਦ ਸੁੱਕੀ ਹਵਾ ਚੱਲ ਸਕਦੀ ਹੈ ਆਪਣੇ ਸੁੱਕਾ ਨੇਰ ਬਾਕੀ ਅੱਜ ਦੀ ਵੀਡੀਓ ਚੰਗੀ ਲੱਗਦੀ ਹੈ ਵੀਡੀਓ ਲਾਇਕ ਤੇ ਨੂੰ ਸਬਸਕ੍ਰਾਈਬ ਜੁੜੇ ਕਰ ਲਿਓ ਧੰਨਵਾਦ